Viewers, welcome back in our program. ਜੀ ਡਾਕਟਰ ਸਾਹਿਬ, ਅਗਲੇ ਮੁੱਦੇ ਬਾਰੇ ਤੁਹਾਡਾ ਕੀ ਕਹਿਣਾ?
ਅ, ਦੇਖੋ, ਅਸੀਂ Punjab ਦੀ ਗੱਲ ਕਰਕੇ ਹਟੇ ਹਾਂ ਕਿ ਕਿਸ ਕਿਸਮ ਦਾ ਆਲੇ ਦੁਆਲੇ ਚੋਣ ਬੁਖਾਰ ਔਰ ਕੀ ਚੱਲ ਰਿਹਾ, ਲਾਰੇਬਾਜ਼ੀਆਂ, ਵਾਅਦੇਬਾਜ਼ੀਆਂ।
ਜੀ ਜੀ
ਜਿਹੜਾ ਪਾਰਟ ਇਹਦੇ 'ਚ ਨਹੀਂ ਮੈਂਸ਼ਨ ਹੋਇਆ, ਉਹ ਹੈ ਵੀ ਕਿਵੇਂ ਪੈਸੇ ਦੀ ਖੁੱਲ੍ਹ ਖੇਡ ਹੈ ਔਰ ਇਸ ਵੇਲੇ ਜਿਹੜੀਆਂ ਵੱਡੀਆਂ ਤਿੰਨੋਂ ਹੀ ਧਿਰਾਂ, ਅ, ਕਾਂਗਰਸ, ਆਮ ਆਦਮੀ ਪਾਰਟੀ ਔਰ ਅਕਾਲੀ ਨੇ, ਬੀਜੇਪੀ ਨੂੰ ਅਸੀਂ ਅਕਾਲੀਆਂ ਦੇ ਨਾਲ ਹੀ ਸ਼ਾਮਲ ਕਰਦੇ ਹਾਂ, ਕਿਸੇ ਕੋਲ ਪੈਸੇ ਦੀ ਕੋਈ ਕਮੀ ਨਹੀਂ।
ਜੀ
ਅ, ਅਕਾਲੀ ਦਲ ਬੇਸ਼ੱਕ ਖੇਤਰੀ ਪਾਰਟੀ ਹੈ, ਲੇਕਿਨ ਇਹਨਾਂ ਨੇ ਵੀ ਪੈਸਾ ਜਿਹੜਾ ਉਹ ਹਰ ਪਾਸਿਓਂ ਹੀ ਚੰਗਾ ਅ, ਜਿਹੜਾ ਉਹ ਮੁੱਛਿਆ ਹੈ ਹਮੇਸ਼ਾ ਹੀ।
ਬਟੋਰਿਆ। ਜੀ
ਔਰ ਇੱਕ ਅ, ਜਦੋਂ ਅਸੀਂ ਭਾਰਤੀ ਸਿਸਟਮ ਦੇ ਵਿੱਚ ਪੈਸੇ ਦਾ ਕਿੰਨਾ ਵੱਡਾ ਰੋਲ ਹੈ ਪੋਲੀਟੀਕਲ ਸਿਸਟਮ 'ਚ ਔਰ ਅਨਨੋਨ ਸਾਧਨ ਜਿਹੜੇ ਨੇ, ਜਿਹੜੇ ਜਿਨ੍ਹਾਂ ਨੂੰ ਦੱਸਿਆ ਨਹੀਂ ਜਾਂਦਾ ਵੀ ਕਿੱਥੋਂ ਡੋਨੇਸ਼ਨ ਆ ਰਹੀ ਹੈ, ਕਿਵੇਂ ਇਹੀ ਉਹ ਬਲੈਕ ਮਾਰਕੀਟਰ, ਇਹੀ ਉਹ ਜਿਹੜੇ ਅਲਟੀਮੇਟਲੀ ਫਾਇਦਾ ਲੈਂਦੇ ਨੇ ਸਰਕਾਰਾਂ ਤੋਂ, ਚੋਰ ਬਾਜ਼ਾਰੀ ਔਰ ਹੋਰਡਿੰਗ ਕਰਨ ਵਾਲੇ ਲੋਕ, ਉਹ ਫਾਈਨੈਂਸ ਕਰਦੇ ਨੇ ਪੋਲੀਟੀਕਲ ਪਾਰਟੀਆਂ ਨੂੰ,
ਜੀ
ਉਸ 'ਚੋਂ ਫਿਰ ਉਹ ਆਪਣਾ ਮਾਈਲੇਜ ਕੱਢਦੇ ਨੇ। ਸੋ ਇੱਕ ਅ, ਦਿੱਲੀ ਦਾ ਥਿੰਕ ਟੈਂਕ ਹੈ ਐਸੋਸੀਏਸ਼ਨ ਫ਼ਾਰ ਡੇਮੋਕ੍ਰੈਟਿਕ ਰਿਫੋਰਮਸ, ਉਹਨਾਂ ਨੇ ਇੱਕ ਰਿਪੋਰਟ ਦਿੱਤੀ ਹੈ ਕੱਲ੍ਹ ਔਰ ਉਹਦੀ ਮੀਡੀਆ ਨੇ ਇਹਨੂੰ ਕਵਰ ਕੀਤਾ। ਉਹਦੇ 'ਚ ਉਹਨਾਂ ਨੇ ਕਿਹਾ ਵੀ ਜਿੰਨੀਆਂ ਪੋਲੀਟੀਕਲ ਪਾਰਟੀਆਂ ਨੇ ਨੈਸ਼ਨਲ ਲੈਵਲ ਦੀਆਂ ਵੀ, ਕਾਂਗਰਸ, ਬੀਜੇਪੀ ਸਮੇਤ ਔਰ ਖੇਤਰੀ ਵੀ, ਚੁਰਾਸੀ ਪਰਸੈਂਟ ਜਿਹੜੇ ਉਹਨਾਂ ਦੇ ਫੰਡਸ ਨੇ ਉਹ ਅਨਨੋਨ ਸੋਰਸ ਤੋਂ ਆਉਂਦੇ ਨੇ, ਅਗਿਆਤ।
ਜੀ
ਮਤਲਬ ਇਹ ਹੈ ਕਿ ਉਹੀ ਬਲੈਕ ਮਾਰਕੀਟਰ ਔਰ ਦੂਜੇ, ਔਰ ਉਹਦੇ 'ਚ ਚੁਰਾਸੀ ਪਰਸੈਂਟ ਅਨਨੋਨ, ਪਰ ਉਹਨਾਂ ਨੇ political funding from unknown sources ਦੀ ਥੱਲੇ ਉਹਨਾਂ ਨੇ ਕਿਹਾ, political parties received seven thousand eight hundred thirty-three crore funding from unknown sources between two, two thousand four and five and two thousand fourteen and fifteen, which is sixty-nine percent of their total income, says a report.
ਜੀ
ਕਿ ਇਹ ਦੋ ਸਾਲਾਂ ਦੋ ਹਜ਼ਾਰ ਚਾਰ ਪੰਜ ਤੋਂ ਲੈ ਕੇ ਦੋ ਹਜ਼ਾਰ ਚੌਦਾਂ ਪੰਦਰਾਂ ਤੱਕ ਸਾਰੀਆਂ ਸਿਆਸੀ ਪਾਰਟੀਆਂ ਨੇ ਸੱਤ ਹਜ਼ਾਰ ਅੱਠ ਸੌ ਤੇਤੀ ਕਰੋੜ ਰੁਪਈਆ ਜਿਹੜਾ ਉਹ ਉਹਦੀ ਅਨਨੋਨ, ਅਗਿਆਤ ਸਾਧਨਾਂ ਤੋਂ ਉਹਨਾਂ ਦੀ ਫੰਡਿੰਗ ਹੋਈ। ਔਰ ਇਸ ਗਰੁੱਪ ਨੇ ਆਪਣੀ ਰਿਪੋਰਟ 'ਚ ਕਿਹਾ that Congress and Bharatiya Janata Party recorded the highest of such funding among national parties, eighty-three percent of total income, rupees three thousand three hundred twenty-three crore for the former, ਮਤਲਬ Congress, and sixty-five percent, rupees two thousand one hundred twenty-five crore for the latter, came from the unknown source. ਹੁਣ ਕਾਂਗਰਸ ਨੇ ਨੂੰ ਤਿੰਨ ਹਜ਼ਾਰ ਤਿੰਨ ਸੌ ਤੇਈ ਕਰੋੜ ਰੁਪਈਆ ਇਸ ਤਰ੍ਹਾਂ ਫੰਡਿੰਗ ਚ ਆਇਆ ਔਰ ਬੀਜੇਪੀ ਨੂੰ ਦੋ ਹਜ਼ਾਰ ਇੱਕ ਸੌ ਪੱਚੀ ਕਰੋੜ ਰੁਪਈਆ ਇਸ ਕਿਸਮ ਦੀ ਫੰਡਿੰਗ ਚ ਆਇਆ।
ਜੀ।
The total income from such sources for political parties, both national and regional, came to rupees eleven thousand three hundred sixty-seven crore, while income from known donors came to one thousand eight hundred thirty-five crore, only sixteen percent of their total income. ਜਿਹੜੇ ਨੋਨ ਸੋਰਸ ਨੇ, ਜਿਨ੍ਹਾਂ 'ਚ ਲਿਖਿਆ ਜੀ ਮੈਂ ਡੋਨੇਸ਼ਨ ਦਾ, ਉਹ ਸਿਰਫ ਸੋਲਾਂ ਪਰਸੈਂਟ ਨੇ।
ਜੀ।
ਚੁਰਾਸੀ ਪਰਸੈਂਟ ਜਿਹੜੀ ਉਹਨਾਂ ਦੀ ਫੰਡਿੰਗ ਹੈ, ਉਹ ਅਨਨੋਨ ਸੋਰਸਿਸ ਚੋਂ ਆਈ ਹੈ। ਔਰ ਇਹਦੇ 'ਚ ਜਿਹੜਾ ਖਾਸ ਤੌਰ ਤੇ ਜਦੋਂ ਬ੍ਰੇਕਅਪ ਹੋਇਆ ਤੇ ਈਵਨ ਅਕਾਲੀਆਂ ਦਾ ਨਾਮ ਵੀ ਹੈ। Also, total income of political parties from other known sources, ਜਿਹਦੇ ਚ ਉਹਨਾਂ ਨੇ assets, membership, bank interest, sale of publication, party levy, ਇਹ ਇੱਕ ਹਜ਼ਾਰ ਛੇ ਸੌ ਅਠਾਨਵੇਂ ਕਰੋੜ ਜਿਹੜੀ ਹੈ ਉਹ ਪੰਦਰਾਂ ਪਰਸੈਂਟ ਇਹ ਇਨਕਮ ਹੈ।
ਜੀ।
Among regional parties with highest unknown donations were Samajwadi Party, ਇਹ ਯੂਪੀ ਦੀ, ਅਬ ਅਗਲੇ ਅਖਿਲੇਸ਼ ਯਾਦਵ ਤੇ ਉਹਦਾ ਪਿਓ ਮੁਲਾਇਮ ਸਿੰਘ, ਇਹ ਖੇਤਰੀ ਪਾਰਟੀ ਹੈ। ਇਹਨੂੰ ਜਿਹੜੀ ਹੈ which had ninety percent of its income, ਸੱਤ ਸੌ ਛਿਹੱਤਰ ਕਰੋੜ ਰੁਪਈਆ ਇਹ ਸਮਾਜਵਾਦੀ ਪਾਰਟੀ ਨੂੰ ਅਨਨੋਨ ਸੋਰਸਸ ਤੋਂ ਆਇਆ।
ਜੀ।
And the Shiromani Akali Dal with eighty-six percent of their donation, rupees eighty-eight crore, coming from unknown sources. ਹੁਣ ਅਕਾਲੀ ਦਲ ਨੇ ਅਠਾਸੀ ਕਰੋੜ ਦੀ ਜਿਹੜੀ ਡੋਨੇਸ਼ਨ ਉਹਨਾਂ ਨੇ ਲਈ, ਉਹਦੇ ਚੋਂ ਛਿਆਸੀ ਪਰਸੈਂਟ ਛਿਆਸੀ ਪਰਸੈਂਟ ਜਿਹੜਾ ਹੈ ਉਹਦਾ ਸੋਰਸ ਨਹੀਂ ਦੱਸਿਆ ਕਿ ਵੀ ਕਿੱਥੋਂ ਆਈ ਹੈ। ਹੁਣ ਇੱਕ ਸਟੇਜ ਤੇ ਜਦੋਂ ਇੱਕ ਵਾਰੀ ਬ੍ਰੇਕਅਪ ਆਇਆ ਸੀ, ਜਿਹੜੀਆਂ ਤਮਾਕੂ ਕੰਪਨੀਆਂ ਨੇ Punjab 'ਚ, ਉਹ ਵੀ ਅਕਾਲੀਆਂ ਨੂੰ ਡੋਨੇਟ ਕਰਦੀਆਂ, ਉਹ ਕਾਂਗਰਸ ਨੂੰ ਤੇ ਦੂਜਿਆਂ ਨੂੰ ਤਾਂ ਕਰਦੀਆਂ ਹੀ ਨੇ।
ਜੀ।
ਹੁਣ ਐਵੇਂ ਨਹੀਂ ਹੈ ਕਿ ਵੀ ਬਿਹਾਰ ਵਰਗੀ ਸਟੇਟ ਜਿਹੜੀ ਹੈ ਉਹਨੇ ਟੋਟਲ ਨਸ਼ਾਬੰਦੀ, ਸ਼ਰਾਬ ਬੰਦ। ਉੱਥੇ ਜਦੋਂ ਇਹਨਾਂ ਦੇ ਚਿਹਰੇ ਦੇਖਣ ਵਾਲੇ, ਜਦੋਂ ਦਸਵੇਂ ਪਾਤਸ਼ਾਹ ਦਾ ਤਿੰਨ ਸੌ ਪੰਜਾਹਵਾਂ ਪ੍ਰਕਾਸ਼ ਦਿਵਸ ਮਨਾਇਆ ਤੇ ਨਤੀਸ਼ ਕੁਮਾਰ ਨੇ ਕਿਹਾ ਕਿ ਜੀ ਅਸੀਂ ਬਿਹਾਰ ਚੋਂ ਇਹ ਕੋਹੜ ਕੱਢ ਦਿੱਤਾ ਹੈ।
ਜੀ।
ਤੇ ਇਹ ਜਿਹੜੇ ਨੇ ਹੁਣ ਉਹ ਸਿੱਧੂ ਇੱਕ ਦਿਨ ਜਸਟੀਫਿਕੇਸ਼ਨ ਦੇ ਰਿਹਾ ਸੀ ਜੀ ਇੰਨੇ ਠੇਕਿਆਂ ਚੋਂ ਇੰਨੀ ਆਮਦਨ, ਇੰਨਾ ਫਲਾਣਾ, ਜਦੋਂ ਸਾਡੇ ਕੋਲ ਆਏ ਠੇਕੇ ਅਸੀਂ ਫਿਰ ਆਹ ਕਰ ਦਿਆਂਗੇ। ਸਾਡੀ ਕਿਸੇ ਨੇ ਵੀ ਇਹ ਕਹਿਣ ਦੀ ਨਹੀਂ ਕੀਤਾ ਕਿ ਜੀ ਅਸੀਂ ਬਿਹਾਰ ਦਾ ਮਾਡਲ ਸਾਹਮਣੇ ਹੈ। ਹੁਣ ਬਿਹਾਰ ਕੋਈ ਛੋਟੀ ਸਟੇਟ ਨਹੀਂ ਹੈ ਔਰ ਕੋਈ ਜਿਹੜੇ ਬਿਹਾਰੀ ਭਈਏ ਨੇ ਉਹ ਘੱਟ ਨਸ਼ਈ ਨਹੀਂ ਸੀ, ਲੇਕਿਨ ਉਹਨਾਂ ਨੇ ਦੇਖਿਆ ਵੀ ਸ਼ਰਾਬ ਅਲਟੀਮੇਟਲੀ ਜੜ੍ਹ ਹੈ ਬਹੁਤ ਸਾਰੀਆਂ ਬਿਮਾਰੀਆਂ ਦੀ, ਘਰ ਦੇ ਵਿੱਚ ਵਾਇਲੈਂਸ, ਘਰ ਦੇ ਵਿੱਚ ਦਲਿੱਦਰ ਔਰ ਗਰੀਬੀ।
ਜੀ।
ਔਰ ਉਹਨੇ ਕਿਹਾ ਜੀ ਠੀਕ ਹੈ। ਔਰ ਇੱਥੇ ਸਾਰਾ ਹੀ ਜਿਹੜਾ ਦਾਰਮਦਾਰ ਹੈ Punjab ਦੇ ਵਿੱਚ, ਉਹ ਸ਼ਰਾਬ ਦੇ ਉੱਤੇ ਲਿਆ ਕੇ ਇਹਨਾਂ ਨੇ ਖੜਾ ਕੀਤਾ ਹੈ। ਔਰ ਅਠਾਸੀ ਕਰੋੜ ਹੀ ਤਮਾਕੂ ਤੇ ਸ਼ਰਾਬ ਦੀਆਂ ਕੰਪਨੀਆਂ ਜਿਹੜੀਆਂ ਨੇ, ਉਹ ਜਿਹੜੇ ਠੇਕੇਦਾਰ ਸ਼ਰਾਬ ਦੇ, ਉਹਨਾਂ ਦਾ ਹੋਏਗਾ। Income of national parties from unknown sources increased by three hundred thirteen percent.
ਤਿੰਨ ਸੌ ਤੇਰਾਂ ਪਰਸੈਂਟ ਇਨਕਰੀਜ਼ ਹੋਇਆ ਇਹਨਾਂ ਦੀ ਆਮਦਨ ਦੇ ਵਿੱਚ। ਦੋ ਸੌ ਚੁਹੱਤਰ ਕਰੋੜ ਸੀ ਦੋ ਹਜ਼ਾਰ ਚਾਰ ਪੰਜ ਦੇ ਵਿੱਚ, ਹੁਣ ਇੱਕ ਹਜ਼ਾਰ ਇੱਕ ਸੌ ਤੀਹ ਕਰੋੜ ਹੈ ਜਿਹੜਾ, ਔਰ ਇਹ ਇਨਕਰੀਜ਼ ਤਿੰਨ ਸੌ ਤੇਰਾਂ ਪਰਸੈਂਟ ਹੈ। ਔਰ ਇਸੇ ਤਰ੍ਹਾਂ ਜਿਹੜੀਆਂ ਖੇਤਰੀ ਪਾਰਟੀਆਂ ਨੇ, ਉਹਨਾਂ 'ਚ ਛੇ ਸੌ ਬਵੰਜਾ ਪਰਸੈਂਟ ਇਨਕਰੀਜ਼ ਹੋਈ ਹੈ।
ਜੀ
ਸੈਂਤੀ ਕਰੋੜ ਸੀ ਉਹਨਾਂ ਦੀ ਆਮਦਨ at one stage unknown source ਤੋਂ, ਹੁਣ ਜਿਹੜੀ ਹੈ ਦੋ ਸੌ ਇਕਿਆਸੀ ਕਰੋੜ ਹੈ। ਸੋ ਅੱਗੇ ਲੰਬੀ ਚੌੜੀ ਉਹਦੀ ਹੋਰ ਡੀਟੇਲ ਹੈ, ਬ੍ਰੇਕਅਪ ਹੈ, ਅੰਨਾ ਡੀਐਮਕੇ ਨੂੰ ਕੀ ਮਿਲਿਆ, ਉਹਨਾਂ ਨੂੰ ਜਿਹੜੀ ਬਹੁਜਨ ਸਮਾਜ ਪਾਰਟੀ ਹੈ ਕੀ ਮਿਲਿਆ। ਪਰ ਇਨ ਦਾ ਐਂਡ ਜਿਹੜਾ ਇਸ ਗਰੁੱਪ ਦਾ ਹੈ ਫਾਊਂਡਰ ਮੈਂਬਰ ਪ੍ਰੋਫੈਸਰ ਜਗਦੀਪ ਸ਼ੋਕਰ, ਉਹਨੇ founder member told press conference, "We believe it is in the interest of political parties also to change their methods of working, and two fundamental changes are required. One is internal democracy and other is financial transparency." ਉਹਨੇ ਕਿਹਾ ਜੀ, ਤੁਸੀਂ ਕਿਸ ਕਿਸਮ ਦਾ ਲੋਕਤੰਤਰ ਹੋ?
ਜੀ
ਵੀ ਲੋਕਤੰਤਰ ਦੇ ਵਿੱਚ ਦੋ ਚੀਜ਼ਾਂ ਹੁੰਦੀਆਂ, ਅੰਦਰੂਨੀ ਤੌਰ ਦੇ ਉੱਤੇ ਆਜ਼ਾਦੀ ਨਾਲ ਕਰਨਾ। ਹੁਣ ਬੀਜੇਪੀ ਦਾ ਹੁਣ ਤੱਕ ਰਿਕਾਰਡ ਸੀ ਕਿ ਜੀ ਅਸੀਂ ਪਰਿਵਾਰਵਾਦ ਨਹੀਂ ਕਰਦੇ, ਅਸੀਂ ਜਿਹੜਾ ਕਿਸੇ ਨੂੰ ਵੀ ਕੋਈ ਅਸੀਂ ਡਾਇਨੈਸਟੀ ਚੋਂ ਇੰਦਰਾ ਗਾਂਧੀ ਜਾਂ ਰਾਜੀਵ ਜਾਂ ਉਹਨਾਂ ਨੇ ਜੀ ਖਾਨਦਾਨੀ ਰਾਜ ਕਰਤਾ। ਦੂਜਾ ਹੁਣ ਤੁਸੀਂ ਦੇਖੋ ਯੂਪੀ ਦੇ ਵਿੱਚ ਜਿਹੜੀਆਂ ਇਹਨਾਂ ਨੇ ਟਿਕਟਾਂ ਦਿੱਤੀਆਂ, ਉਹ ਵੀ ਗੱਲ ਤੋੜ ਦਿੱਤੀ। ਉਹ ਰਾਜਨਾਥ ਸਿੰਘ ਹੈ, ਉਹਦਾ ਮੁੰਡੇ ਨੂੰ ਵੀ ਟਿਕਟ ਹੈ। ਉਹ ਜਿਹੜਾ ਸੀ ਕਿ ਜੀ ਕੋਈ ਟੱਬਰ 'ਚ ਕੋਈ ਹੋਏਗਾ, ਉਹ ਵੀ ਉਹਨਾਂ ਨੇ ਤੋੜ ਦਿੱਤਾ। ਸੋ ਇੰਟਰਨਲ ਡੈਮੋਕ੍ਰੇਸੀ ਕਿੱਥੋਂ ਹੋਣੀ ਹੈ ਜਿੱਥੇ ਟੱਬਰ ਰੂਲ ਕਰਦੇ ਨੇ? ਬਾਦਲਾਂ ਦਾ ਹਾਲ ਦੇਖ ਲਓ, ਉਹੀ ਸਾਰੇ ਟੱਬਰ ਨੇ ਸਾਰਾ Punjab ਕੰਟਰੋਲ ਕੀਤਾ ਹੋਇਆ।
ਜੀ
ਯੂਪੀ 'ਚ ਇਹੀ ਹਾਲ ਉਹਦਾ ਮੁਲਾਇਮ ਸਿੰਘ ਯਾਦਵ ਦਾ ਸੀ, ਹੁਣ ਪਿਓ ਨੂੰ ਪਾਸੇ ਕਰਕੇ ਪੁੱਤਰ ਆ ਗਿਆ। ਇਹੀ ਹਾਲ ਤਮਿਲਨਾਡੂ ਦੇ ਵਿੱਚ ਜਿਹੜਾ ਹੈ ਉਹ ਕਰੁਣਾਨਿਧੀ ਦੀ ਪਾਰਟੀ ਦਾ, ਉਹੀ ਪੁੱਤਰ, ਉਹੀ ਸਾਰੇ, ਔਰ ਇਹੀ ਸਾਰੇ ਪਾਸੇ ਰਿਪੋਰਟ ਹੋ ਰਿਹਾ। ਔਰ ਉਹਨਾਂ ਨੇ ਕਿਹਾ ਵੀ ਇਹ ਇਲੈਕਸ਼ਨ ਕਮਿਸ਼ਨ ਆਫ india ਜਿਹੜਾ ਉਹ ਸੈਂਟਰ ਗਵਰਨਮੈਂਟ ਨੂੰ ਕਰੇ ਕਿ ਜੀ ਇਹ ਅਨਨੋਨ ਡੋਨੇਸ਼ਨ ਦੇ ਥੱਲੇ ਇਹ ਕਰਪਸ਼ਨ ਦਾ ਸਿਰਾ ਹੈ, ਕਿ ਵੀ ਜਿਹੜਾ ਹੁਣ ਅਨਨੋਨ ਦੇ ਰਿਹਾ ਹੈ ਉਹ ਕੋਈ ਖੈਰਾਤ ਨੂੰ ਤਾਂ ਨਹੀਂ ਦੇ ਰਿਹਾ, ਉਹਨੇ ਅਲਟੀਮੇਟਲੀ ਡਿਸੀਜਨ ਮੇਕਿੰਗ ਨੂੰ ਪ੍ਰਭਾਵਿਤ ਕਰਨਾ।
ਜੀ ਜੀ
ਸੋ ਇਸ ਸਿਸਟਮ ਚੋਂ ਸਿੱਖ ਲੱਭਦੇ ਨੇ ਕਿ ਜੀ ਸਾਨੂੰ ਜਸਟਿਸ ਮਿਲੇਗਾ। ਕਾਮਨ ਗਰੀਬ ਲੱਭਦਾ ਹੈ, ਚਾਲੀ ਫੀਸਦੀ ਤੋਂ ਜ਼ਿਆਦਾ ਜਿਹੜੇ ਗਰੀਬੀ ਰੇਖਾ ਤੋਂ ਥੱਲੇ ਨੇ, ਕਿ ਜੀ ਸਾਡਾ ਕਲਿਆਣ ਹੋਏਗਾ, ਪ੍ਰੋਸਪਰ, ਵਿਕਾਸ ਫਲਾਣਾ। ਵਿਕਾਸ ਤਾਂ ਉਹਨਾਂ ਦਾ ਹੋਏਗਾ ਜਿਹੜੇ ਅਨਨੋਨ ਸੋਰਸਿਸ ਜਿਹੜੇ ਨੇ ਉਹ ਮਨੀ ਦਿੰਦੇ ਨੇ। ਸੋ ਇਹ ਹਕੀਕਤ ਹੈ।
ਮਨੀ ਦੇ ਜੀ ਡਾਕਟਰ ਸਾਹਿਬ, ਬਿਲਕੁਲ ਡਾਕਟਰ ਸਾਹਿਬ, ਇੱਥੇ ਲੈਣੇ ਬ੍ਰੇਕ। ਵਿਊਅਰਸ, ਤੁਸੀਂ ਕਿਤੇ ਨਹੀਂ ਜਾਣਾ, ਮਿਲਦੇ ਹਾਂ ਆਫਟਰ this short break.